ਪੰਮਿਆ, ਚੱਲ ਚਲੀਏ ਮੋਟਰ ਤੇ, ਪਾਣੀ ਲਾਉਣ ਦਾ ਟਾਈਮ ਹੋ ਗਿਆ।
ਉਹ ਬੰਟੀ ਯਾਰ, 2 ਮਿੰਟ ਬਹਿ, ਚਾਹ ਚਾਹ ਬੰਦੀ ਵੀ ਚਾਹ ਪੀ ਕੇ ਚੱਲਦੇ ਆ।
ਹੂੰ।
ਬੰਟੀ, ਮੈਂ ਵੀ ਨਾਲ ਚੱਲਦਾ ਤੇਰੇ, ਬੜੇ ਦਿਨ ਹੋ ਗਏ ਖੇਤਾਂ 'ਚ ਗੇੜਾ ਨਹੀਂ ਕੱਢਿਆ। ਬਹਿ ਜਾ ਬੰਟੀ ਵੀ, ਬਹਿ ਜਾ, ਮੈਂ ਵੀ ਚਾਹ ਪੀ ਕੇ ਚੱਲਦਾ ਤੁਹਾਨੂੰ।
ਚੱਲ ਠੀਕ ਆ ਵੀਰ, ਪੀ ਲੈਂਦੇ ਹਾਂ ਚਾਹ।
ਮੈਂ ਕਿਹਾ ਸੁਣਦੇ ਹੋ ਜੀ? ਐਤਕੀ ਤਾਂ ਆਪਣੀ ਮੀਂਹ ਨੇ ਸਾਰੀ ਫਸਲ ਹੀ ਖਰਾਬ ਕਰਤੀ ਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਆਪਣਾ।
ਉਹ ਭਾਬੀ, ਫਿਕਰ ਕਿਉਂ ਕਰਦੇ ਆ? ਬਲਕਾਰ ਸਿੰਘ ਨਾਲੋਂ ਸਾਡੀ ਫਸਲ ਫਿਰ ਵੀ ਬਹੁਤ ਚੰਗੀ ਹੋਈ ਹੈ।
ਤੁਹਾਡਾ ਤਾਂ ਬਲਕਾਰ ਸਿੰਘ ਜਿਹੜਾ ਭਰਾ ਨਹੀਂ ਹੈਗਾ, ਉਹਦੇ ਤਾਂ 35 ਕਿੱਲੇ ਜ਼ਮੀਨ ਦੇ ਆ, ਉਹਦਾ ਭਲਾ ਕੀ ਬਣਿਆ?
ਹੂੰ। ਉਹ ਕਰਮਾਂ ਵਾਲੀਏ, ਬਲਕਾਰ ਸਿੰਘ ਕੋਲ 35 ਕਿੱਲਿਆਂ ਚੋਂ 25 ਕਿੱਲੇ ਫਸਲ ਉਹਦੀ ਤਬਾਹ ਹੋ ਗਈ ਆ। ਆ ਮੀਂਹ ਤੇ ਹੜ੍ਹਾਂ ਨੇ ਉਹਦੀ ਫਸਲ ਮਾਰਤੀ, ਜਿਹਦੇ ਚੋਂ 10 ਕਿੱਲੇ ਬਚੇ ਉਹਨੂੰ।
ਉਹਨਾਂ ਨੂੰ ਪਿਓ ਪੁੱਤਾਂ ਨੂੰ ਦੋਨਾਂ ਨੂੰ 10 ਕਿੱਲੇ ਜ਼ਮੀਨ ਦੇ ਮੁੱਕਦੇ ਨਹੀਂ ਹੈਗੇ।
ਉਹ ਭਾਬੀ, ਤੂੰ ਫਿਕਰ ਨਾ ਕਰ, ਉਹਨਾਂ ਪਿਓ ਪੁੱਤਾਂ ਦੀ ਜ਼ਮੀਨ ਦੀ ਮਾਲਕ ਇੱਕ ਨਾ ਇੱਕ ਦਿਨ ਤੂੰ ਹੀ ਬਣੇਗੀ।
ਵੇ ਪੰਮਿਆ, ਤੇਰੇ ਮੂੰਹ 'ਚ ਘਿਓ ਸ਼ੱਕਰ ਜਦੋਂ ਉਹ ਦਿਨ ਆਵੇਗਾ।
ਉਹ ਭਾਬੀ, ਤੂੰ ਫਿਕਰ ਨਾ ਕਰ, ਜਦ ਤੱਕ ਬਲਕਾਰ ਸਿੰਘ ਦੀ ਪੈਲੀ ਮੈਂ ਤੁਹਾਡੇ ਨਾਂ ਨਹੀਂ ਨਾ ਕਰਾ ਲੈਂਦਾ ਤੇ ਮੈਨੂੰ ਵੀ ਚੈਨ ਨਹੀਂ ਆਉਣਾ। ਮੈਨੂੰ ਕਹਿੰਦਾ ਸੀ, ਤੇਰਾ ਕਿਹੜਾ ਵਿਆਹ ਹੋਇਆ, ਤੇਰੇ ਕਿਹੜਾ ਬੱਚੇ ਐ, ਤੂੰ ਜ਼ਮੀਨ ਨੂੰ ਕੀ ਕਰਨਾ, ਉਹ ਤੂੰ ਜ਼ਮੀਨ ਚੱਟਣੀ ਐ।
ਗੁੱਸਾ ਤਾਂ ਮੈਨੂੰ ਵੀ ਬਹੁਤ ਚੜਦਾ ਉਹਦਾ ਨਾਮ ਸੁਣ ਕੇ, ਤਾਂ ਹੀ ਤਾਂ ਆਪਣੀ ਦੋਨਾਂ ਦੀ ਬਣ ਗਈ ਹੈ। ਮੈਨੂੰ ਤੇ ਰਾਤ ਦਿਨ ਉਹਦੀ ਪੈਲੀ ਦੇ ਹੀ ਸੁਪਨੇ ਆਉਂਦੇ ਰਹਿੰਦੇ ਆ ਕਿ ਕਦੋਂ ਮੇਰੇ ਕੋਲੇ ਆਵੇ।
ਓਹੋ, ਮੈਨੂੰ ਸਮਝ ਨਹੀਂ ਲੱਗਦੀ, ਤੁਸੀਂ ਆਪੋ ਆਪਣੀ ਜ਼ਮੀਨ ਸਾਰਿਆਂ ਨੇ ਵੇਚ ਵੱਟ ਕੇ ਖਾ ਲਈ ਆ। ਹੁਣ ਤੁਸੀਂ ਬਲਕਾਰ ਸਿੰਘ ਦੀ ਜ਼ਮੀਨ ਤੇ ਅੱਖ ਕਿਉਂ ਰੱਖਦੇ ਹੋ, ਕਿਉਂ ਨਿਗਾਹ ਰੱਖਦੇ ਹੋ? ਰੱਬ ਕੋਲੋਂ ਡਰੋ ਜਰਾ।
ਜੇਠ ਜੀ, ਤੁਸੀਂ ਤਾਂ ਚੁੱਪ ਹੀ ਰਹੋ। ਆਪਣੀ ਤੇ ਤੁਸੀਂ ਸਾਰੀ ਜ਼ਮੀਨ ਵੇਚ ਵੱਟ ਕੇ ਆਪਣੇ ਬੱਚੇ ਬਾਹਰ ਕੈਨੇਡਾ ਭੇਜਤੇ ਆ। ਝੁੰਗੇ ਦੇ ਵਿੱਚੋਂ ਤੁਸੀਂ 2 ਕਿੱਲੇ ਆਪਣੇ ਕੋਲੇ ਰੱਖੇ ਆ ਤੇ ਅੰਦਰ ਬਾਹਰ ਵੜਦਿਆਂ ਵੜਦਿਆਂ ਆਹ ਗੱਲ ਠੀਕ ਨਹੀਂ, ਉਹ ਗੱਲ ਠੀਕ ਨਹੀਂ, ਆਹ ਗੱਲ ਠੀਕ ਨਹੀਂ, ਬਸ ਆਹੀ ਕੰਮ ਤੁਹਾਨੂੰ ਆਉਂਦਾ ਹੈ।
ਓਹੋ, ਤੁਹਾਡੇ ਵਰਗੇ ਲੋਕਾਂ ਨੂੰ ਸਮਝਾਉਣਾ ਵੀ ਨਾ ਮੱਝ ਨਾਲ ਮੱਥਾ ਲਾਉਣਾ ਆ।
ਉਹ ਚਲੋ ਛੱਡੋ, ਆਪਸ ਚ ਕਿਉਂ ਗਰਮਾ ਗਰਮੀ ਹੁੰਦੇ ਹੋ? ਚਲੋ ਚੱਲੀਏ ਖੇਤਾਂ ਨੂੰ।
ਦੇਖੋ, ਮਹਾਰਾਜ ਬਾਣੀ 'ਚ ਪਤਾ ਕੀ ਕਹਿੰਦੇ ਨੇ? ਮਨਮੁਖ ਖਾਧੇ ਗੁਰਮੁਖ ਉਬਰੇ, ਜਿਹਨੇ ਸੱਚ ਨਾਮ ਚਿਤ ਲਾਇਆ। ਤੁਸੀਂ ਐਵੇਂ ਪਰਾਏ ਆ ਧਨ ਦੇ ਉੱਤੇ ਚਿੱਤ ਲਾਈ ਬੈਠੇ ਹੋ। ਰੱਬ ਦੀ ਬਾਣੀ ਪੜੋ, ਰੱਬ ਦਾ ਖੌਫ ਕਰੋ, ਰੱਬ ਦੇ ਨਾਮ ਤੇ ਭਰੋਸਾ ਰੱਖੋ, ਰੱਬ ਸਭਨਾਂ ਨੂੰ ਦਊਗਾ।
ਗੱਲ ਸੁਣ ਲਓ ਇੱਕ ਮੇਰੀ ਸਾਰੇ, ਜਦ ਤੱਕ ਬਲਕਾਰ ਸਿੰਘ ਦੀ ਜ਼ਮੀਨ ਆਪਣੇ ਕੋਲੇ ਨਹੀਂ ਨਾ ਆਉਂਦੀ, ਮੈਨੂੰ ਚੈਨ ਨਹੀਂ ਆਉਣਾ।
ਆ ਜਿਹੜਾ ਟਾਈਮ ਨਾ ਨਾਮ ਜਪਣ ਦਾ ਆ, ਪਰਾਈ ਜ਼ਮੀਨ ਦਾ ਆਪਣੇ ਮਨ ਚੋਂ ਖਿਆਲ ਛੱਡੋ, ਰੱਬ ਦਾ ਨਾਮ ਜਪੋ।
ਉਹ ਠੀਕ ਆ ਭਾਈ, ਜਪ ਲਾਂਗੇ ਨਾਮ ਰੱਬ ਦਾ ਵੀ, ਬਹੁਤ ਟਾਈਮ ਪਿਆ ਸਾਡੇ ਕੋਲ ਹਜੇ। ਚਲੋ ਜੀ, ਆ ਚੱਲੀਏ।
ਹੈਂ? ਓਏ ਬਾਪੂ, ਇਹ ਕਿੱਥੇ ਚੱਲ ਗਿਆ ਯਾਰ? ਫੇਰ ਕੰਮ ਕਰਨ ਚੱਲਾ ਲੱਗਦਾ ਉਹ ਰਸੋਈ 'ਚ। ਇਹਨੂੰ ਕਿੰਨੀ ਵਾਰੀ ਕਿਹਾ ਵਾ, ਮੈਨੂੰ ਕਹਿ ਦਿਆ ਕਰ ਇਹ ਆਪ ਹੀ ਰੋਟੀ ਪਾਣੀ ਬਣਾ ਲੈਂਦਾ। ਮੈਂ ਕਿਹਾ ਮੈਂ ਕਰ ਦੂੰਗਾ ਹੈਲਪ ਤੇਰੀ, ਇਹ ਸਮਝ ਹੀ ਨਹੀਂ ਰਿਹਾ ਯਾਰ, ਕੀ ਕਰੀਏ।
ਦੋ ਭਰਾਵਾਂ ਨੇ ਜ਼ਮੀਨ ਜਾਇਦਾਦ ਦੀ ਖਾਤਰ ਆਪਣੇ ਸਕੇ ਦਾ ਕਤਲ ਕਰ ਦਿੱਤਾ। ਕੈਸਾ ਜ਼ਮਾਨਾ ਆ ਗਿਆ।
ਬਾਪੂ, ਤੁਹਾਨੂੰ ਕਿੰਨੀ ਵਾਰੀ ਕਿਹਾ ਰੋਟੀ ਮੈਂ ਬਣਾ ਲਾਂਗਾ, ਚਲੋ ਆਜੋ ਬਾਹਰ ਆਜੋ।
ਉਹ ਕੋਈ ਨਹੀਂ, ਕੋਈ ਨਹੀਂ ਪੁੱਤ, ਹੁਣ ਤਾਂ ਬਣ ਗਈ, ਤੂੰ ਕੀ ਕਰੇਗਾ ਆ ਕੇ?
ਤੁਸੀਂ ਮੇਰੀ ਗੱਲ ਕਿਉਂ ਨਹੀਂ ਮੰਨਦੇ? ਚਲੋ ਆਓ ਬਾਹਰ। ਚਲੋ ਠੀਕ ਹੈ, ਤੁਸੀਂ ਰੋਟੀ ਬਣਾ ਲਈ, ਤੁਸੀਂ ਆ ਜਾਓ, ਮੈਂ ਚਾਹ ਬਣਾ ਲੈਂਦਾ। ਆ ਜਾਓ ਤੁਸੀਂ ਬਾਹਰ ਆ ਜਾਓ।
ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਪੁੱਤਰ ਠੀਕ ਹੈ?
ਹਾਂਜੀ ਹਾਂਜੀ ਬਾਪੂ।
ਹੋਰ ਸਾਰੇ ਰਾਜੀ ਖੁਸ਼ੀ ਨੇ ਨਾ?
ਸਭ ਠੀਕ ਹੈ।
ਠੀਕ ਹੈ।
ਉਹ ਭਾਜੀ, ਕਦੋਂ ਤੱਕ ਏਦਾਂ ਪਿਓ ਪੁੱਤ ਤੁਸੀਂ ਹੱਥ ਸਾਰਦੇ ਰਹੋਗੇ?
ਭੂਆ ਜੀ, ਸਤਿ ਸ੍ਰੀ ਅਕਾਲ, ਪੈਰੀ ਪੈਣਾ।
ਜਿਉਂਦਾ ਰਹਿ ਪੁੱਤ, ਜਿਉਂਦਾ ਰਹਿ, ਲੰਬੀ ਉਮਰਾਂ ਲਾਵੇ ਰੱਬ।
ਬੜੇ ਦਿਨਾਂ ਬਾਅਦ ਆਏ ਹੋ ਤੁਸੀਂ।
ਬਸ ਤੈਨੂੰ ਪਤਾ ਹੀ ਹੈ ਪੁੱਤ, ਘਰ ਦੇ ਕਿਆਰ ਵਿਹਾਰ ਤੋਂ ਕਿੰਨਾ ਕੁ ਟਾਈਮ ਲੱਗਦਾ ਹੈ, ਫਿਰ ਵੀ ਮੈਂ ਟਾਈਮ ਕੱਢ ਕੇ ਆ ਹੀ ਜਾਂਦੀ ਆ। ਭਾਜੀ, ਤੁਸੀਂ ਗੁਰੀ ਦਾ ਵਿਆਹ ਕਰੋ ਤੇ ਇੱਕ ਸੋਹਣੀ ਜਿਹੀ ਵਹੁਟੀ ਲੈ ਕੇ ਆਓ, ਨਾਲੇ ਉਹ ਘਰ ਦਾ ਸਾਰਾ ਘਰ ਵਿਹਾਰ ਕਰੂਗੀ ਤੇ ਨਾਲੇ ਘਰ 'ਚ ਰੌਣਕ ਲੱਗੀ ਰਹੇਗੀ।
ਭੈਣੇ, ਤੂੰ ਠੀਕ ਕਹਿਨੀ ਆ। ਮੈਂ ਕਈ ਜਗ੍ਹਾ ਗੁਰੀ ਦੇ ਵਿਆਹ ਵਾਸਤੇ ਕਿਹਾ ਹੋਇਆ, ਪਰ ਹਾਲੇ ਤੱਕ ਕੋਈ ਗੱਲ ਨਹੀਂ ਬਣੀ।
ਭਾਜੀ, ਇੱਕ ਗੱਲ ਕਵਾਂ ਤੁਹਾਨੂੰ? ਆ ਜਿਹੜਾ ਮਲਵਾੜ ਪਿੰਡ ਦਾ ਬਲਜੀਤ ਸਿੰਘ ਢਿੱਲੋਂ ਹੈ ਨਾ, ਉਹਦੀ ਕੁੜੀ ਦਾ ਰਿਸ਼ਤਾ ਆਪਣੀ ਗੁਰੀ ਵਾਸਤੇ ਕਿਸ ਤਰ੍ਹਾਂ ਦਾ ਰਹੂਗਾ?
ਉਹ ਬਈ ਉਹ ਮੜਵਾਲ ਪਿੰਡ ਦਾ ਬਲਜੀਤ ਸਿੰਘ ਢਿੱਲੋਂ ਹੈ ਨਾ, ਉਹਨੂੰ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ।
ਲੈ ਤਾਂ ਫਿਰ ਗੱਲ ਹੀ ਬਣ ਗਈ।
ਮਿਲਣਸਾਰ ਨੇ ਉਹ।
ਉਹ ਬਲਜੀਤ ਸਿੰਘ ਢਿੱਲੋਂ ਦੀ ਕੁੜੀ? ਹਾਂ ਹਾਂ, ਉਹ ਤਾਂ ਬੜੀ ਸੋਹਣੀ ਤੇ ਸਿਆਣੀ ਕੁੜੀ ਆ। ਭੈਣੇ, ਤੂੰ ਗੱਲ ਕਰਕੇ ਦੇਖ। ਮੈਂ ਤਾਂ ਆਪ ਇਹੀ ਚਾਹੁੰਦਾ ਕੋਈ ਸਿਆਣੀ ਜਿਹੀ ਨੂੰਹ ਆਵੇ ਤਾਂ ਆਪਣਾ ਘਰ ਸੰਭਾਲੇ ਤੇ ਮੈਨੂੰ ਰਸੋਈ ਤੋਂ ਛੁਟਕਾਰਾ ਮਿਲੇ।
ਚੰਗਾ ਵੀਰੇ, ਫਿਰ ਮੈਂ ਅੱਜ ਹੀ ਢਿੱਲੋਂ ਭਾਜੀ ਦੇ ਘਰੇ ਜਾਂਦੀ ਆ ਤੇ ਰਿਸ਼ਤੇ ਦੀ ਗੱਲ ਕਰਦੀ ਆ।
ਠੀਕ ਆ ਭੈਣੇ, ਤੂੰ ਉਹਨਾਂ ਨਾਲ ਗੱਲ ਕਰਕੇ ਆ, ਨਾਲੇ ਉਹਨਾਂ ਨੂੰ ਦੱਸ ਦੀਂ ਗੁਰੀ ਦੇ ਨਾਂ ਤੇ 35 ਕਿੱਲੇ ਜ਼ਮੀਨ ਦੇ ਨੇ।
ਉਹ ਬਈ ਮੈਂ ਵੀ ਢਿੱਲੋਂ ਪਰਿਵਾਰ ਨੂੰ ਜਾਣਦਾ, 50-60 ਕਿੱਲਿਆਂ ਦੇ ਉਹ ਕਿਸੇ ਟਾਈਮ ਮਾਲਕ ਸੀ।
ਪਰ ਉਹਨਾਂ ਦੀਆਂ ਵੀ ਭਰਾਵਾਂ ਦੇ ਵਿੱਚ ਵੰਡੀਆਂ ਪੈ ਗਈਆਂ, 5-5 7-7 ਕਿੱਲੇ ਆਉਂਦੇ ਆ, ਪਰ ਸੁਭਾਅ ਦੇ ਬੜੇ ਚੰਗੇ ਆ, ਮਿਲਣ ਵਰਤਣ ਵਾਲੇ ਆ। ਅਗਰ ਆਪਣੀ ਗੱਲ ਬਣ ਜਾਵੇ ਤੇ ਤੂੰ ਜਾ ਕੇ ਭਾਈ ਕੁੜੀਏ ਗੱਲ ਚਲਾ ਕੇ ਦੇਖ।
ਭੈਣੇ ਤੂੰ ਜਲਦੀ ਜਾ, ਰਿਸ਼ਤਾ ਪੱਕਾ ਕਰਕੇ ਆ, ਫਿਰ ਮੈਂ ਤੇਰਾ ਮੂੰਹ ਚੰਗੀ ਤਰ੍ਹਾਂ ਮਿੱਠਾ ਕਰਾਊਂ, ਨਾਲੇ ਆਪਣੀ ਭੈਣ ਨੂੰ ਸੋਹਣਾ ਜਿਹਾ ਸੂਟ ਵੀ ਲੈ ਕੇ ਦਊਂ।
ਚੰਗਾ ਵੀਰੇ, ਫਿਰ ਮੈਂ ਚਲਦੀ ਹਾਂ, ਚਾਹ ਵੀ ਹੁਣ ਮੈਂ ਆ ਕੇ ਹੀ ਪੀਊ।
ਭੂਆ ਰੁਕੀ।
ਹਾਂ ਪੁੱਤ, ਦੱਸ ਕੀ ਗੱਲ ਆ?
ਉਹ ਭੂਆ, ਇੱਕ ਕੰਮ ਸੀਗਾ, ਤੁਸੀਂ ਉਹ ਕੁੜੀ ਦੀ ਫੋਟੋ ਲਿਆਉਂਗੇ ਅਗਲੀ ਵਾਰੀ?
ਹਾਂ ਦੱਸ ਪੁੱਤ, ਕਿਉਂ ਨਹੀਂ, ਇਹ ਕੰਮ ਤੇ ਮੈਂ ਆਪਣੇ ਪੁੱਤ ਲਈ ਪਹਿਲੇ ਹੀ ਕਰਾਂਗੀ। ਮੈਨੂੰ ਭਲਾ ਪਤਾ ਨਹੀਂ ਮੇਰਾ ਪੁੱਤ ਵੀ ਪਸੰਦ ਕਰੂਗਾ ਹੀ।
ਚਲੋ ਠੀਕ ਹੈ ਭੂਆ ਜੀ, ਜ਼ਰੂਰ ਲਿਆ ਦਿਓ, ਲਿਆ ਦਿਓ, ਲਿਆ ਦਿਓ।
ਜਿੰਦਾ ਰਹਿ, ਜਿੰਦਾ ਰਹਿ, ਬਿਲਕੁਲ।
ਕਿੱਥੇ ਖੋ ਗਈਆਂ?
ਮੈਂ ਤੁਹਾਡੀਆਂ ਅੱਖਾਂ 'ਚ ਖੋ ਗਈ ਹਾਂ। ਅੱਛਾ, ਮੈਨੂੰ ਇੱਕ ਗੱਲ ਦੱਸੋ, ਆਪਾਂ ਕਦੋਂ ਤੱਕ ਐਵੇਂ ਚੋਰੀ ਚੋਰੀ ਮਿਲਾਂਗੇ? ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ, ਤੁਸੀਂ ਆ ਕੇ ਮੇਰੇ ਮੰਮੀ ਡੈਡੀ ਨਾਲ ਆਪਣੇ ਵਿਆਹ ਦੀ ਗੱਲ ਕਰ ਲਓ।
ਕਰ ਲੈਨੇ ਆ ਤੇਰੇ ਮੰਮੀ ਡੈਡੀ ਨਾਲ ਵੀ ਗੱਲ। ਪਹਿਲੇ ਆ ਪਿੰਡਾਂ ਦੇ ਵਿੱਚ ਚੋਰੀ ਚੋਰੀ ਮਿਲਣ ਦਾ ਨਜ਼ਾਰਾ ਤੇ ਲੈ ਲੈ।
ਹਟੋ, ਛੱਡੋ, ਤੁਸੀਂ ਮੇਰੀ ਨਾ ਕੋਈ ਵੀ ਗੱਲ ਸੀਰੀਅਸ ਨਹੀਂ ਲੈਂਦੇ। ਜਦੋਂ ਮੇਰੇ ਮਾਪਿਓ ਨਾ ਮੇਰਾ ਵਿਆਹ ਕਿਸੇ ਹੋਰ ਦੇ ਨਾਲ ਕਰਾ ਦੇਣਗੇ ਨਾ, ਫਿਰ ਤੁਹਾਨੂੰ ਪਤਾ ਲੱਗੇਗਾ।
ਉਹ ਐਵੇਂ ਕਿਵੇਂ ਕੋਈ ਜੱਟ ਦੀ ਮਸ਼ੂਕ ਨੂੰ ਵਿਆਹ ਕੇ ਲੈ ਜੂਗਾ, ਜੱਟ ਖੂਨ ਦਾ ਦਰਿਆ ਬਹਾ ਦੂਗਾ। ਐਵੇਂ ਨਹੀਂ ਕਹਿੰਦੇ ਲੋਕੀ ਮੈਨੂੰ ਰਿੰਕੂ ਗਰੇਵਾਲ।
ਬਹਿ ਜਾ, ਬਹਿ ਜਾ।
ਮੌਸਮ ਵਧੀਆ ਅੱਜ।
ਹਾਂ, ਮੌਸਮ ਤਾਂ ਠੀਕ ਆ। ਓਏ ਰਾਮੂ ਆਇਆ ਨਹੀਂ ਮੋਟਰ ਤੇ, ਪਾਣੀ ਪੂਣੀ ਲਾਇਆ ਨਹੀਂ ਹੈ?
ਉਹ ਲਾਤਾ ਹੋਣਾ, ਤੁਸੀਂ ਸ਼ਾਹ ਜੀ ਫਿਕਰ ਨਾ ਕਰਿਆ ਕਰੋ।
ਉਹ ਨਹੀਂ, ਡਿਊਟੀ ਉਹਦੀ ਆ ਜਦ।
ਆਹ ਉਹਦੀ ਡਿਊਟੀ ਤੇ ਉਹਨੇ ਹੀ ਲਾਣਾ ਹੈ। ਚਲੋ ਤੁਸੀਂ ਬੋਲੋ।
ਓਹੋ, ਲਾ ਤਾਂ ਹੋਣਾ ਯਾਰ, ਕੋਈ ਗੱਲ ਨਹੀਂ ਏਦਾਂ ਦੀ।
ਹੈਂ,
ਹਾਂ।
ਏਦਾਂ ਥੋੜਾ ਹੋ ਸਕਦਾ ਜਿਹੜਾ ਪਾਣੀ ਨਾ ਲਾਵੇ।
ਦਿਖਦਾ ਨਹੀਂ ਕਿਤੇ ਮੈਨੂੰ ਇਹ, ਦਿਖਿਆ ਤਾਂ ਹੈ ਨਹੀਂ ਕਿਤੇ। ਓਏ, ਆਹ ਮੋਟਰ ਤੇ ਸਾਡੀ ਕੌਣ ਆ? ਆਹ ਕੁੜੀ ਤੇ ਮੁੰਡਾ ਕੌਣ ਨੇ?
ਅੱਛਾ ਰਿੰਕੂ ਜੀ, ਮੈਂ ਹੁਣ ਚੱਲੀ ਹਾਂ, ਮੈਨੂੰ ਮਿਲਣ ਨਾ ਆਈਂ।
ਹੈਂ,
ਇਹ ਕੁੜੀ ਮੁੰਡਾ ਕੌਣ ਹੈ? ਪਹਿਲੇ ਤੇ ਕਦੀ ਦੇਖੇ ਨਹੀਂ ਸੀ।
ਮੈਨੂੰ ਲੱਗਦਾ ਨਵੀਂ ਨਵੀਂ ਜੋੜੀ ਆ ਤੇ ਨਵਾਂ ਨਵਾਂ ਇਸ਼ਕ ਹੋਇਆ ਲੱਗਦਾ, ਪਹਿਲਾਂ ਤਾਂ ਕਦੇ ਮੋਟਰ ਤੇ ਦੇਖੀ ਨਹੀਂ।
ਹੁਣ ਜੇ ਮਿਲਣ ਆਓਗੇ ਨਾ, ਆਪਣੇ ਮੰਮੀ ਡੈਡੀ ਨੂੰ ਨਾਲ ਲੈ ਕੇ ਆਇਓ।
ਓ ਕੀਰਤੀ, ਕੀਰਤੀ ਗੱਲ ਤਾਂ ਸੁਣ, ਕੀਰਤੀ ਗੱਲ ਸੁਣ। ਓ ਯਾਰ ਇੱਕ ਜੱਫੀ ਤੇ ਪਾ ਲੈਣ ਦੇ ਯਾਰ। ਕੀਰਤੀ।
ਯਾਰ ਇਹ ਕੁੜੀ ਤਾਂ ਸਾਡੇ ਪਿੰਡ ਦੀ ਲੱਗਦੀ ਨਹੀਂ, ਆ ਮੁੰਡਾ ਸਾਡੇ ਪਿੰਡ ਦਾ ਲੱਗਦਾ।
ਉਹ ਇਹ ਤਾਂ ਜਾਣ ਲੱਗੇ ਐ, ਆਓ ਚੱਲੀਏ ਪੁੱਛੀਏ ਵੀ ਇਹ ਕੌਣ ਹੈ, ਇਹਨਾਂ ਨੂੰ ਫੜੀਏ ਅਸੀਂ।
ਓਏ ਕੁੜੀ ਤਾਂ ਜਾਣ ਲੱਗੀ ਆ, ਮੁੰਡਾ ਲੱਗਦਾ ਇੱਥੇ ਹੀ ਬੈਠਾ। ਚੱਲ ਕੇ ਆਪਾਂ ਇਹਨੂੰ ਪੁੱਛੀਏ ਹੈ ਕੌਣ।
ਓ ਜੱਟ ਦੀ ਲਾਟਰੀ ਲੱਗ ਗਈ ਆ, ਜੱਟ ਦੀ, ਜੱਟ ਦੀ ਲਾਟਰੀ ਲੱਗ ਗਈ ਆ, ਜੱਟ ਦੀ, ਜੱਟ ਦੀ ਲਾਟਰੀ ਲੱਗ ਗਈ ਆ, ਜੱਟ ਦੀ। ਆ ਰਿੰਕੂ ਗਰੇਵਾਲ ਦੀ ਲਾਟਰੀ ਲੱਗ ਗਈ, ਜੱਟ ਦੀ ਲਾਟਰੀ।
ਓਏ ਉਹ ਕੌਣ ਆ ਤੂੰ?
ਓ ਸਤਿ ਸ਼੍ਰੀ ਅਕਾਲ ਭਾਜੀ।
ਓਏ ਉਹ ਕੁੜੀ ਕੌਣ ਸੀ?
ਓਏ ਤੁਹਾਨੂੰ ਆਸ਼ਕੀ ਕਰਨ ਵਾਸਤੇ ਸਾਡੀ ਖੇਤ ਲੱਭਿਆ?
ਰਿੰਕੂ, ਇਹ ਪਿੰਡ ਦੇ ਲੋਕੀ ਨੇ, ਇਹਨਾਂ ਨਾਲ ਪੰਗਾ ਨਾ ਲਈਂ। ਜੇ ਤੂੰ ਇਹਨਾਂ ਨਾਲ ਪੰਗਾ ਲਿਆ ਨਾ, ਇਹਨਾਂ ਨਾਲ ਪਿਆਰ ਨਾਲ ਹੀ ਗੱਲ ਕਰੀਂ, ਕਿਉਂਕਿ ਮੈਨੂੰ ਪਤਾ ਹੈ ਤੇਰਾ ਗਰਮ ਸੁਭਾਅ ਆ, ਤੈਨੂੰ ਗੁੱਸਾ ਜਲਦੀ ਆ ਜਾਂਦਾ ਹੈ। ਪਰ ਇਹਨਾਂ ਪਿੰਡਾਂ ਵਾਲਿਆਂ ਦੇ ਨਾਲ ਤੈਨੂੰ ਪਿਆਰ ਨਾਲ ਹੀ ਗੱਲ ਕਰਨੀ ਪੈਣੀ ਆ। ਤੇਰੇ ਪਿਆਰ ਦਾ ਸਵਾਲ ਆ। ਜੇ ਤੂੰ ਇਹਨਾਂ ਨਾਲ ਵਿਗਾੜ ਲਈ ਤੇ ਫਿਰ ਸਮਝ ਲਾ ਸਾਰੇ ਪਿੰਡ 'ਚ ਰੌਲਾ ਪੈ ਜਾਣਾ ਹੈ, ਤੇਰਾ ਤੇ ਕੀਰਤੀ ਦਾ। ਅੰਕਲ ਜੀ, ਅੰਕਲ ਜੀ, ਮੈਂ ਤੁਹਾਡੇ ਪੈਰ ਫੜਦਾ। ਮੈਂ ਨਾ ਉਸ ਕੁੜੀ ਨਾਲ ਬਹੁਤ ਪਿਆਰ ਕਰਦਾ, ਬਹੁਤ ਜ਼ਿਆਦਾ। ਕੁਝ ਦਿਨਾਂ 'ਚ ਨਾ ਮੇਰਾ ਤੇ ਉਹਦਾ ਰਿਸ਼ਤਾ ਹੋ ਜਾਣਾ, ਫਿਰ ਸਾਡਾ ਵਿਆਹ ਹੋ ਜਾਣਾ। ਪਲੀਜ਼ ਸਾਨੂੰ ਮਾਫ ਕਰ ਦਿਓ। ਮੈਂ ਤੁਹਾਡੇ ਨਾਲ ਖੇਤਾਂ 'ਚ ਕਦੀ ਵੀ ਆਸ਼ਕੀ ਨਹੀਂ ਕਰਨ ਆਵਾਂਗਾ। ਪਲੀਜ਼ ਅੰਕਲ ਜੀ, ਮੈਨੂੰ ਮਾਫ ਕਰ ਦਿਓ। ਅੰਕਲ ਜੀ, ਮੈਂ ਸੱਚ ਕਹਿੰਦਾ, ਮੈਂ ਤੁਹਾਡੇ ਖੇਤਾਂ 'ਚ ਕਦੀ ਨਹੀਂ ਆਵਾਂਗਾ ਉਸ ਕੁੜੀ ਨੂੰ ਲੈ ਕੇ। ਪਲੀਜ਼ ਮੈਨੂੰ ਮਾਫ ਕਰ ਦਿਓ, ਪਲੀਜ਼।
ਠੀਕ ਆ, ਖੜਾ ਹੋ, ਖੜਾ ਹੋ, ਗੱਲ ਕਰ।
ਅੰਕਲ ਜੀ, ਤੁਸੀਂ ਵੀ ਆਪਣੀ ਜਵਾਨੀ 'ਚ ਆਸ਼ਕੀ ਕੀਤੀ ਹੋਣੀ ਹੈ। ਤੁਹਾਨੂੰ ਬਾਬਾ ਜੀ ਸਹੁੰ ਲੱਗੇ, ਝੂਠ ਨਾ ਬੋਲਿਓ।
ਅਸੀਂ ਇਹਦੇ ਚ ਝੂਠ ਕੀ ਬੋਲਣਾ, ਅਸੀਂ ਵੀ ਜਵਾਨੀ ਦੇ ਵਿੱਚ ਬਹੁਤ ਆਸ਼ਕੀ ਕੀਤੀ ਹੈ।
ਅੱਛਾ ਜੀ, ਫਿਰ ਤਾਂ ਤੁਸੀਂ ਵੀ ਆਪਣੀ ਸਹੇਲੀ ਨੂੰ ਖੇਤਾਂ 'ਚ ਲੈ ਕੇ ਆਂਦੇ ਹੋਵੋਗੇ।
ਉਹ ਹੁਣ ਤੈਨੂੰ ਕੀ ਦਸੀਏ, ਤੂੰ ਤਾਂ ਸਾਡੀਆਂ ਬਰਸੋਂ ਪੁਰਾਣੀਆਂ ਯਾਦਾਂ ਹੀ ਤਾਜ਼ੀਆਂ ਕਰਤੀਆਂ।
ਅੰਕਲ ਜੀ, ਮੈਨੂੰ ਵੀ ਫਿਰ ਦੱਸੋ ਨਾ ਆਪਣੇ ਬਾਰੇ ਕੁਛ, ਮੈਂ ਵੀ ਕੁਛ ਸਿੱਖ ਲੈ ਲਵਾਂ ਤੁਹਾਡੇ ਤੋਂ।
ਉਹ ਮੁੰਡਿਆ, ਤੂੰ ਇਹਦੀਆਂ ਗੱਲਾਂ ਰਹਿਣ ਦੇ, ਸਮਝ ਗਿਆ? ਹਾਂ, ਇਹਦਾ ਤੇ ਹਜੇ ਤੱਕ ਵਿਆਹ ਹੀ ਨਹੀਂ ਹੋਇਆ, ਇਹ ਤਾਂ ਬਿਲਕੁਲ ਛੜਾ ਛੜਾ। ਤੂੰ ਐਂ ਕਰ, ਤੂੰ ਆਪਣੀ ਬੇਬੇ ਤੇ ਬਾਪੂ ਨੂੰ ਨਾਲ ਲੈ ਤੇ ਇਸ ਕੁੜੀ ਨਾਲ ਵਿਆਹ ਕਰ, ਸਮਝ ਗਿਆ?
ਉਹ ਚੱਲ ਮੁੰਡਿਆ, ਅਸੀਂ ਤਾਂ ਤੈਨੂੰ ਛੱਡਤਾ, ਜੇ ਸਾਡੀ ਜਗ੍ਹਾ ਕੋਈ ਹੋਰ ਹੁੰਦਾ ਨਾ ਤਾਂ ਤੇਰੇ ਟੋਟੇ ਟੋਟੇ ਕਰ ਦੇਣੇ ਸੀ। ਹੁਣ ਇੰਜ ਕਰ, ਫਟਾਫਟ ਇੱਥੋਂ ਤਿੱਤਰ ਹੋ ਜਾ।
ਠੀਕ ਅੰਕਲ ਜੀ, ਬਹੁਤ ਬਹੁਤ ਧੰਨਵਾਦ। ਉਹ ਐਵੇਂ ਕਿਵੇਂ ਕੋਈ ਰਿੰਕੂ ਗਰੇਵਾਲ ਨੂੰ ਵੱਢ ਦੂ, ਮੈਂ ਵੀ ਕੋਈ ਕੱਚੀਆਂ ਗੋਲੀਆਂ ਨਹੀਂ ਖੇਡੀਆਂ।